ਹੈਲੋ ਬੱਚੋ, ਅੱਜ ਅਸੀਂ ਇੱਕ ਨਵਾਂ ਲੇਖ ਕਰਾਂਗੇ, ਮੇਰੇ ਨਾਨੀ ਜੀ। ਠੀਕ ਹੈ, ਇਹਦੀਆਂ ਅਸੀਂ ਬਾਰਾਂ ਲਾਈਨਾਂ ਕਰਾਂਗੇ, ਆਸਾਨ ਜਿਹੀਆਂ। ਤੇ ਨੰਬਰ ਇੱਕ ਹੈ, ਮੇਰੀ ਨਾਨੀ ਜੀ ਦਾ ਨਾਂ ਡੈਸ਼ ਹੈ। ਜੋ ਵੀ ਤੁਹਾਡੀ ਨਾਨੀ ਜੀ ਦਾ ਨਾਂ ਆ, ਤੁਸੀਂ ਇੱਥੇ ਭਰ ਦੇਣਾ, ਠੀਕ ਹੈ। ਨੰਬਰ ਦੋ, ਮੇਰੇ ਨਾਨੀ ਦਾ ਘਰ ਹੁਸ਼ਿਆਰਪੁਰ ਹੈ। ਠੀਕ ਹੈ, ਤੁਸੀਂ ਆਪਣੀ ਜਿੱਥੇ ਵੀ ਤੁਹਾਡੀ ਨਾਨੀ ਰਹਿੰਦੇ ਆ, ਤੁਸੀਂ ਉੱਥੇ ਉਸ ਜਗ੍ਹਾ ਦਾ ਨਾਂ ਭਰ ਸਕਦੇ ਹੋ, ਠੀਕ ਹੈ। ਨੰਬਰ ਤਿੰਨ, ਉਹਨਾਂ ਦੀ ਉਮਰ ਬਵੰਜਾ ਸਾਲ ਹੈ, ਠੀਕ ਹੈ। ਨੰਬਰ ਚਾਰ, ਉਹਨਾਂ ਦਾ ਸੁਭਾਅ ਬੜਾ ਚੰਗਾ ਹੈ। ਨੰਬਰ ਪੰਜ, ਉਹ ਸਵੇਰੇ ਜਲਦੀ ਉੱਠਦੇ ਹਨ। ਨੰਬਰ ਛੇ, ਉਹ ਹਰ ਰੋਜ਼ ਗੁਰਦੁਆਰਾ ਸਾਹਿਬ ਜਾਂਦੇ ਹਨ। ਨੰਬਰ ਸੱਤ, ਛੁੱਟੀਆਂ ਵਿੱਚ ਮੈਂ ਉਹਨਾਂ ਕੋਲ ਰਹਿਣ ਲਈ ਜਾਂਦੀ ਹਾਂ। ਤੁਸੀਂ ਵੀ ਜਾਂਦੇ ਹੋਵੋਗੇ ਨਾ ਛੁੱਟੀਆਂ ਵਿੱਚ ਆਪਣੇ ਨਾਨਿਆਂ ਦੇ ਕੋਲ, ਨਾਨੀ ਨਾਨਾ ਕੋਲ, ਠੀਕ ਹੈ ਨਾ? ਸਭੀ ਬੱਚੇ ਜਾਂਦੇ ਆ। ਨੰਬਰ ਅੱਠ, ਉਹ ਮੈਨੂੰ ਰਾਤ ਨੂੰ ਕਹਾਣੀਆਂ ਸੁਣਾਉਂਦੇ ਹਨ। ਨੰਬਰ ਨੌ, ਉਹ ਬਹੁਤ ਪਿਆਰ ਨਾਲ ਗੱਲ ਕਰਦੇ ਹਨ, ਠੀਕ ਹੈ। ਨੰਬਰ ਦਸ, ਮੇਰੇ ਨਾਨੀ ਜੀ ਖਾਣਾ ਸੁਆਦੀ ਬਣਾਉਂਦੇ ਹਨ। ਨੰਬਰ ਗਿਆਰਾਂ, ਉਹ ਸਾਨੂੰ ਚੰਗੀਆਂ ਚੰਗੀਆਂ ਗੱਲਾਂ ਵੀ ਸਿਖਾਉਂਦੇ ਹਨ। ਨੰਬਰ ਬਾਰਾਂ, ਪਰਮਾਤਮਾ ਉਹਨਾਂ ਦੀ ਉਮਰ ਲੰਬੀ ਕਰੇ। ਠੀਕ ਹੈ, ਇਹ ਕੀ ਹੋ ਗਿਆ? ਬਾਰਾਂ ਲਾਈਨਾਂ ਤੇ ਮੇਰੇ ਨਾਨਾ ਜੀ ਨਾਨੀ ਜੀ ਦਾ ਲੇਖ। ਪਹਿਲਾਂ ਅਸੀਂ ਨਾਨਾ ਜੀ ਤੇ ਕੀਤਾ ਸੀ ਨਾ, ਹੁਣ ਅਸੀਂ ਕੀਤਾ ਆ ਨਾਨੀ ਜੀ ਤੇ, ਠੀਕ ਹੈ। ਇਹਨੂੰ ਚੰਗੀ ਤਰ੍ਹਾਂ ਤੁਸੀਂ ਲਰਨ ਕਰਨਾ, ਯਾਦ ਕਰਨਾ, ਠੀਕ ਹੈ। ਓਕੇ, ਨੈਕਸਟ ਅਸੀਂ ਕਿਸੇ ਹੋਰ ਟੌਪਿਕ ਤੇ ਵੀਡੀਓ ਕਰਾਂਗੇ। Okay, bye.